सुना ले। तो जैसे जैसे मैं चाहना कि सब तो पहला जेडे भी इस रहे पायलट ने एविएशन मेंटेनेंस ਇੰਜੀਨੀਅਰਿੰਗ ਕਾਲਜ ਆ ਉਹਦੇ ਬੱਚੇ ਨੇ ਜੋ ਨਾ ਜੋ ਕੁਝ ਕੋਈ ਬੋਲਣਾ ਚਾਹੁੰਦੇ ਨੇ ਕਿਵੇਂ ਉਹਨਾਂ ਨੂੰ ਇੱਥੇ ਐਡਮਿਸ਼ਨ ਮਿਲੀ ਕਿਹੜੇ ਕਿਹੜੇ ਪਿੰਡਾਂ ਨਾਲ ਸੰਬੰਧ ਰੱਖਦੇ ਨੇ ਤੇ ਕਿਸ ਤਰ੍ਹਾਂ ਦੀ ਫੈਸਿਲਿਟੀ ਇੱਥੇ ਮਿਲ ਰਹੀ ਹੈ ਉਹਦੇ ਬਾਰੇ ਜੇ ਕੋਈ ਬੱਚਾ ਬੋਲਣਾ ਚਾਹੁੰਦਾ ਤਾਂ ਮਾਈਕ ਉਹਨੂੰ ਮਿਲ ਜਾਊਗਾ ਤੇ ਮਾਈਕ ਦੇ ਦੇ ਕੋਈ ਵੀ ਬੱਚਾ ਬੋਲ ਸਕਦਾ ਗੁੱਡ ਆਫਟਰਨੂਨ ਸਰ ਸਤਿ ਸ਼੍ਰੀ ਅਕਾਲ ਸਰ ਮੈਂ ਸ਼ਰਨਜੀਤ ਕੌਰ ਤੇ ਮੈਂ ਮਲੋੜ ਸ੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੀ ਆ ਤੇ ਮੈਂ 3rd ਇਅਰ ਦੀ ਸਟੂਡੈਂਟ ਆ 에ਅਰਕraft ਮੇਨਟੇਨੈਂਸ ਇੰਜੀਨੀਅਰਿੰਗ ਕਾਲਜ ਦੇ ਵਿੱਚ ਜੀ ਤੇ ਜਿਹੜਾ ਸਾਡਾ ਕਾਲਜ ਆ ਲਾਈਕ ਉਹਦੀ ਪਬਲਿਸਿਟੀ ਬਹੁਤ ਘੱਟ ਹੈ ਹੈਨਾ ਵੀ ਆਪਣੇ ਪੰਜਾਬ ਹਰਿਆਣਾ ਜਾਂ ਰਾਜਸਥਾਨ ਹੋ ਗਿਆ ਹੈਨਾ ਇਹਨਾਂ ਦੇ ਵਿੱਚ ਘੱਟ ਸਿਰਫ ਇੱਕ ਹੀ ਕਾਲਜ ਆ ਆਪਣੇ ਤੇ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਤੇ ਮੈਂ ਚਾਹੁੰਨੀ ਆ ਕਿ ਪਬਲਿਸਿਟੀ ਹੋਵੇ ਤੇ ਕਾਫੀ ਲੋਕਾਂ ਨੂੰ ਪਤਾ ਤੇ ਵੀ ਇਹ ਕੋਰਸੇ ਇੱਥੇ ਹੋ ਰਹੇ ਨੇ ਤੇ ਆਪਣੇ ਜਿਹੜੇ ਬੱਚੇ ਨੇ ਕਾਫੀ ਦੂਰ ਦੂਰ ਜਾ ਕੇ ਫੋਰਨ ਜਾ ਕੇ ਹਨ ਕੋਰਸਸ ਨੇ ਤੇ ਕਿੰਨੇ ਸਾਰੇ ਆਪਣੇ ਪੈਸੇ ਖਰਚ ਕਰਦੇ ਨੇ ਤਾਂ ਇਹ ਘੱਟ ਪੈਸੇ ਦੇ ਵਿੱਚ ਤੇ ਵਧੀਆ ਹੈ ਨਾ ਬਹੁਤ ਸਾਰਾ ਵਧੀਆ ਇਨਸਟ੍ਰਕਟਰਸ ਨੇ ਇਹ ਤੇ ਕਰਵਾਉਂਦੇ ਨੇ ਤੇ ਬਸ ਹੁਣ ਜਦੋਂ ਅੱਜ ਤੁਹਾਡੀ ਵੀਡੀਓ ਆ ਗਈ ਹੁਣ ਪਬਲਿਸਿਟੀ ਹੋ ਜੂਗੀ ਹੈ ਨਾ ਠੀਕ ਹੈ ਗੁੱਡ ਲੱਕ ਥੈਂਕ ਯੂ ਬਹੁਤ ਬਹੁਤ ਬਧਾਈਆਂ ਬਹੁਤ ਬਧਾਈਆਂ

ਦਰਬੇ ਤੋਂ ਤੂਰੀ ਤੋਂ ਮੈਨੂੰ ਮਿਲੇ ਨੇ ਧਰਮਗੜ ਤੋਂ ਇੱਥੇ ਮੈਨੂੰ ਮਿਲੇ ਨੇ ਤੇ ਪਿੰਡਾਂ ਦੇ ਵਿੱਚ ਹਾਂਜੀ ਵਿੱਚ ਹੈਲੋ ਸਰ ਥਿਸ ਇਜ਼ ਕੁਸ਼ਪ੍ਰਿਤ ਕੌਰ ਤੇ ਮੈਂ ਤੁਹਾਨੂੰ ਨੀਗੜ ਸ਼ਹਿਰ ਡਿਸਟ੍ਰਿਕਟ ਸੰਗਰੂਰ ਤੋਂ ਤੇ ਵੀ ਆਰ ਹੈਪੀ ਕਿ ਤੁਸੀਂ ਆਏ ਇੱਥੇ ਬਾਕੀ ਹਾਂਜੀ ਇਹ ਚੀਜ਼ ਜਿਵੇਂ ਸਭ ਨੇ ਕਹੀ ਐਮਈ ਦਾ ਵਾਕ ਕੱਟ ਪਤਾ ਸਭ ਨੂੰ ਤਾਂ ਥੋੜਾ ਹੋਰ ਇਨਫਲੂਐਂਸ ਹੋਣਾ ਚਾਹੀਦਾ ਇਸ ਚੀਜ਼ ਦਾ ਥੈਂਕ ਯੂ ਗੁੱਡ ਲੱਕ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਇਸ ਪਟਿਆਲਾ ਦੇ 에ਵੀਸ਼ਨ ਕਲੱਬ ਚ ਜਿੰਨੇ ਵੀ ਸਾਡੇ ਆਫੀਸਰ ਸਹਿਬਾਨ 에ਵੀਸ਼ਨ ਡਿਪਾਰਟਮੈਂਟ ਦੇ ਐਸਐਸਪੀ ਸਾਹਿਬ ਡੀਆਈਜੀ ਸਾਹਿਬ ਪੁਲਿਸ ਪ੍ਰਸ਼ਾਸਨ ਦੇ ਤੇ ਸਿਵਲ ਪ੍ਰਸ਼ਾਸਨ ਦੇ ਸਾਰੇ ਆਫੀਸਰ ਸਹਿਬਾਨ ਮੀਡੀਆ ਤੋਂ ਸੱਜਣ ਸਾਰੇ ਸਾਡੇ ਮਾਨਯੋਗ ਕੈਬਨਿਟ ਮਨਿਸਟਰ ਸਾਹਿਬ ਮੰਤਰੀ ਸਹਿਬਾਨ ਐਮਐਲਏ ਸਹਿਬਾਨ ਸੜੀ ਪਾਰਟੀ ਦੇ ਵਖ ਵਖ ਅਹੁਦਿਆਂ ਤੇ ਕੰਮ ਕਰ ਰਹੇ ਆਦਰ ਸਹਿਬਾਨ ਚੇਅਰਮੈਨ ਸਹਿਬਾਨ ਨਿਊਲੀ ਇਲੈਕਟਡ ਬਲਾਕ ਸੰਮਤੀ ਦੇ ਮੈਂਬਰ ਸਹਿਬਾਨ ਜ਼ਿਲ੍ਹਾ ਪ੍ਰਸ਼ਾਸਨ ਦੇ ਮੈਂਬਰ ਸਹਿਬਾਨ ਤੇ ਜਿੰਦਾਂ ਕਰਕੇ ਅੱਜ ਆਪਾਂ ਇੱਥੇ ਫੰਕਸ਼ਨ ਕਰ ਰਹੇ ਆ ਸਾਰੇ ਟ੍ਰੇਨੀ ਪਾਇਲਟ ਤੇ ਇੰਜੀਨੀਅਰਿੰਗ ਕਾਲਜ ਜਿਹੜਾ ਉਹਦੇ ਐਵੀਏਸ਼ਨ ਇੰਜੀਨੀਅਰਿੰਗ ਕਾਲਜ ਦੇ ਵਿੱਚ ਜਿਹੜੇ ਸਟੂਡੈਂਟ ਨੇ ਸੋ ਮੈਂ ਸਾਰਿਆਂ ਦਾ ਸਵਾਗਤ ਕਰਦਾ ਬਹੁਤ ਬਹੁਤ ਧੰਨਵਾਦ ਅੱਜ ਇੱਥੇ ਜਿਹੜੇ 72 ਪਟਿਆਲਾ 에ਅਰ ਕ੍ਰਾਫਟ ਮੇਨਟੇਨੈਂਸ ਇੰਜੀਨੀਅਰਿੰਗ ਕਾਲਜ ਦੇ 72 ਸਟੂਡੈਂਟ ਨੇ ਤੇ ਇਸ ਫਲਾਈਂਗ ਕਲੱਬ ਦੇ ਵਿੱਚ 32 ਪਾਇਲਟ ਜਿਹੜੇ ਨੇ ਉਹ ਟ੍ਰੇਨਿੰਗ ਲੈ ਰਹੇ ਨੇ ਸੋ ਉਹਨਾਂ ਸਾਰਿਆਂ ਨੂੰ ਅੱਜ ਮਿਲਣ ਆਇਆ ਜਿਹੜੇ 32 ਸਿਖਲਾਈ ਦੇ ਅਧੀਨ ਪਾਇਲਟ ਨੇ ਉਹਨਾਂ ਚ ਬਹੁਤੇ ਪਹਿਲੀ ਜਨਰੇਸ਼ਨ ਹੈ ਉਹਨਾਂ ਦੀ ਜਿਹੜੀ ਐਵੀਏਸ਼ਨ ਫੀਲਡ ਚ ਆ ਰਹੀ ਹੈ ਮੈਨੂੰ ਦਿੜਬੇ ਦੇ ਬੱਚੇ ਮਿਲੇ ਮੈਨੂੰ ਧੂਰੀ ਦੇ ਬੱਚੇ ਮਿਲੇ ਖੁੱਡੀਆਂ ਪਿੰਡ ਦਾ ਇੱਕ ਮੁੰਡਾ ਮਿਲਿਆ ਧਰਮਗੜ ਸਾਡੇ ਪਿੰਡ ਕੋਲੇ ਆ ਧਰਮਗੜ ਦਾ ਇੱਕ ਬੱਚਾ ਮਿਲਿਆ ਭਵਾਨੀਗੜ ਦੀ ਕੁੜੀ ਬੋਲ ਕੇ ਗਈ ਐ ਮਲੋੜ ਤੋਂ ਬੱਚੀ ਨੇ ਬੋਲੇ ਆ ਔਰ ਪਤਾ ਤਾਂ ਹੈਗਾ ਇਹਦਾ ਮਤਲਬ ਪਿੰਡਾਂ ਚ ਪਰ ਇਸ ਪੱਧਰ ਤੇ ਨਹੀਂ ਪਤਾ ਕਿ ਸਾਡੇ ਬੱਚੇ ਜਿਹੜੇ ਨੇ ਉਹ ਇੱਥੇ ਜਿਆਦਾ ਗਿਣਤੀ ਚ ਆ ਸਕਣ ਤੇ ਉਹ ਅੰਬਰਾਂ ਦੇ ਵਿੱਚ ਉਡਾਰੀਆਂ ਜਿਹੜੀਆਂ ਉਹ ਮਾਰ ਸਕਣ ਪ੍ਰਾਈਵੇਟ ਜਿਹੜੀਆਂ ਕਲੱਬਸ ਨੇ ਉੱਚ ਕਮਰਸ਼ੀਅਲ ਪੈਲੇਟ ਬਣਨ ਵਾਸਤੇ 40 ਤੋਂ 45 ਲੱਖ ਰੁਪਿਆ ਖਰਚ ਹੁੰਦਾ ਪਟਿਆਲਾ ਫਲਾਈਂਗ ਕਲੱਬ ਦੇ ਵਿੱਚ 50% ਸਬਸਿਡੀ ਗਵਰਨਮੈਂਟ ਦਿੰਦੀ ਹੈ 22 ਤੋਂ 25 ਲੱਖ ਦੇ ਵਿੱਚ ਇੱਥੇ ਜਿਹੜੀ ਟ੍ਰੇਨਿੰਗ ਹੋ ਜਾਂਦੀ ਜਿਹੜੀ ਬਾਹਰ 40 ਤੋਂ 45 ਚ ਹੁੰਦੀ ਹੈ ਇੱਥੇ 22 ਤੋਂ 25 ਹੁੰਦੀ ਹੈ ਤੇ ਫੀਸ ਘਟ ਹੋਣ ਕਰਕੇ ਆਮ ਕਰਾਂ ਦੇ ਬੱਚੇ-ਬੱਚੀਆਂ ਵੀ ਅਸਮਾਨਾਂ ਦੇ ਵਿੱਚ ਉਡਾਰੀ ਮਾਰਨ ਦਾ ਸੁਪਨਾ ਲੈ ਸਕਦੇ ਨੇ ਦੁਕਾਨਦਾਰਾਂ ਦੇ ਆਮ ਕਰਾਂ ਦੇ ਜ਼ਿੰਮੇਦਾਰਾਂ ਦੇ ਬੱਚੇ 7 ਕਰੋੜ ਦੀ ਲਾਗਤ ਨਾਲ ਇੱਥੇ ਮਿਊਜ਼ੀਅਮ ਵੀ ਜਿਹੜਾ ਉਹ ਬਣਾਇਆ ਜਾਊਗਾ ਜਦੋਂ ਦੀ ਸਾਰੀ ਇਨਸਟਰਕਸ਼ਨ ਹੋ ਗਈ ਤੇ ਸਭ ਕੁਝ ਰੈਡੀ ਅਲੱਗ-ਪੱਖ ਤੇ ਮਿਊਜ਼ੀਅਮ ਦੇ ਵਿੱਚ ਮੈਗ ਸੈਕੰਡ ਜਨਰੇਸ਼ਨ ਦੇ ਹੈਲੀਕਾਪਟਰਸ ਸਿਮੂਲੇਟਰਸ ਐਵੀਏਸ਼ਨ ਹੈਰੀਟੇਜ ਜਿਹੜੇ ਵਿਂਟੇਜ ਜਹਾਜ਼ ਨੇ ਪੁਰਾਣੇ ਜਹਾਜ਼ ਦੇਖ ਰਹੇ ਹੋਵਗੇ ਤੁਸੀਂ ਉਹਦੇ ਨਾਲ ਬੜਾ ਫਾਇਦਾ ਹੋਊਗਾ ਇਹ ਸਮਝ ਲਓ ਜਿਹੜੇ ਮੇਨਟੇਨੈਂਸ ਕਾਲਜ ਦੇ ਬੱਚੇ ਨੇ ਉਹਨਾਂ ਲਈ ਸਮਝ ਲਓ ਲੈਬੋਰੀਟਰੀ ਹੈ ਜਿੱਥੇ ਉਹਨਾਂ ਨੇ ਐਕਸਪੀਰੀਅੰਸ ਲੈਣਾ ਹੈ ਜਿੱਥੇ ਤਜਰਬੇ ਕਰਨੇ ਆ ਉਹਨਾਂ ਨੇ ਤੇ ਅੱਜ ਇਹ ਨਵੀਂ ਜਿਹੜੀ ਵੈਬਸਾਈਟ ਹੈ dca.punjab.gov.in dca.punjab.gov.in ਉਹਦੀ ਸ਼ੁਰੂਆਤ ਕੀਤੀ ਗਈ ਹੈ ਤੇ 253 ਏਕੜ ਦੇ ਵਿੱਚ ਇਹ ਐਵੀਏਸ਼ਨ ਕਲੱਬ ਹੈ ਤੇ ਫਲਾਈਂਗ ਕਲੱਬ ਜਿਹੜਾ ਪਟਿਆਲੇ ਦਾ ਹੈ ਇਹ ਦੇਸ਼ 'ਚੋਂ 7ਵੇਂ ਨੰਬਰ ਤੇ ਰੈਂਕਿੰਗ ਹੈ ਦੀ ਪੰਜ ਸਿੰਗਲ ਇੰਜਨ ਜਹਾਜ਼ ਨੇ ਦੋ ਮਲਟੀ ਇੰਜਨ ਜਹਾਜ਼ ਨੇ ਇੱਕ ਹੁਣੇ ਜਿਹੜਾ ਟੈਨਕੈਮ ਟੈਕਨਮ ਟੈਕਨਮ ਜਿਹੜਾ ਮਲਟੀ ਇੰਜਨ ਜਹਾਜ਼ ਹੁਣੇ ਸ਼ਾਮਲ ਕੀਤਾ ਹੈ ਇਟਲੀ ਤੋਂ ਲਿਆਂਦਾ 5 ਕਰੋੜ ਦੀ ਲਾਗਤ ਨਾਲ ਖਰੀਦਿਆ ਇਥੇ ਨਾਈਟ ਲੈਂਡਿੰਗ ਦੀ ਫੈਸਿਲਿਟੀ ਵੀ ਹੁਣ ਹੋ ਗਈ ਹੈ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੰਟਰਨੈਸ਼ਨਲ ਐਕਸਪੀਰੀਅੰਸ ਵੀ ਮਿਲਦਾ ਉੱਥੇ ਇੰਟਰਨੈਸ਼ਨਲ ਫਲਾਈਟਸ ਨੇ ਸੋ ਜ਼ਰੂਰੀ ਨਹੀਂ ਹੈ ਕਿ ਇਕੱਲੇ ਪਾਇਲਟ ਬਣ ਆਉਣਗੇ ਇੰਜੀਨੀਅਰ ਵੀ ਬਣਨਗੇ ਇਥੋਂ ਹੋਰ 에ਵੀਏਸ਼ਨ ਸੈਕਟਰ ਦੇ ਜਿੰਨੇ ਵੀ ਸਟੂਡੈਂਟ ਨੇ ਉਹ ਇੱਕ ਕਿਉਂਕਿ 에ਵੀਏਸ਼ਨ ਸੈਕਟਰ ਬਹੁਤ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ ਤੇ ਬਹੁਤ ਜ਼ਿਆਦਾ ਸਕੋਪ ਹੈ ਇਸ ਫੀਲਡ ਦੇ ਵਿੱਚ ਤੇ ਮੈਂ ਇੱਕ ਹੋਰ ਵੀ ਗੱਲ ਦੱਸਣੀ ਚਾਹੁੰਦਾ ਕਿ ਇਸ ਜਿਹੜੇ ਸਾਰੀਆਂ ਸੀਟਾਂ ਨੇ ਇਹਦੇ ਵਿੱਚ 33% SC BC ਕੋਟਾ ਵੀ ਇਹਦੇ ਵਿੱਚ ਰੱਖਿਆ ਗਿਆ ਤਾਂ ਕਿ ਆਮਕਰਨ ਦੇ ਬਿਲਕੁਲ ਗ੍ਰੀਵ ਕਲਾਂ ਦੇ ਬੱਚਿਆਂ ਨੂੰ ਵੀ ਇੱਥੇ ਮੌਕਾ ਮਿਲ ਸਕੇ ਕਿਉਂਕਿ ਸੁਪਨੇ ਜਿਹੜੇ ਨੇ ਉਹ ਵੱਡੇ ਰੱਖਣ ਚ ਕੋਈ ਹਰਜ ਨਹੀਂ ਅਬਦੁਲ ਕਲਾਮ ਜੀ ਨੇ ਕਿਹਾ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਤੁਹਾਨੂੰ نیند ਚਾਉਂਦੇ ਨੇ ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ ਸੋ ਤੁਹਾਡਾ ਅੰਬਰਾਂ ਚ ਉੱਡਣ ਦਾ ਸੁਪਨਾ ਜਿਹੜਾ ਉਹ ਪੰਜਾਬ ਸਰਕਾਰ ਤੁਹਾਡਾ ਸਾਕਾਰ ਕਰੂਗੀ ਔਰ ਪ੍ਰਾਈਵੇਟ ਜਿਹੜੇ ਸੈਕਟਰ ਨੇ ਬਾਕੀ ਸਾਰੇ ਦੇਸ਼ ਦੇ ਵਿੱਚ ਪ੍ਰਾਈਵੇਟ ਕਲੱਬ ਨੇ ਬਹੁਤ ਮਹਿੰਗੇ ਨੇ ਜਾਇਕੇ ਲੋਕੇ ਉਹ ਸਿਰਫ ਅਮੀਰਾਂ ਦੀ ਖੇਡ ਹੋ ਗਈ ਰ ਬਣ ਕੇ ਰਹਿ ਗਈ ਸਿਰਫ ਸਟੇਟ ਪੰਜਾਬ ਇਹੋ ਜੀ ਸਟੇਟ ਹੈ ਜਿਹੜੀ ਆਮ ਘਰਾਂ ਦੇ ਬੱਚੇ-ਬੱਚੀਆਂ ਨੂੰ ਵੀ ਘੱਟ ਕੀਮਤ ਤੇ ਪਾਇਲਟ ਬਣਨ ਦਾ ਸੁਪਨਾ ਜਿਹੜਾ ਉਹਨਾਂ ਦਾ ਸਾਕਾਰ ਕਰਦੀ ਹੈ ਤੇ ਇਹਦੇ ਚ ਏਐਮਈ ਤੇ ਬੀਐਸਸੀ ਆਨਰਸ ਦੇ ਕੋਰਸ ਨੇ 3 ਸਾਲਾਂ ਦਾ ਬੀਐਸਸੀ ਆਨਰਸ ਦਾ ਪਲੱਸ 3 ਸਾਲਾਂ ਦਾ ਡੀਜੀਸੀਏ ਦਾ ਜਿਹੜਾ ਪ੍ਰਵਾਨਿਤ ਉਹਨਾਂ ਵੱਲੋਂ ਏਐਮਈ ਦਾ ਕੋਰਸ ਹੈ ਕੁੱਲ ਫੀਸ ਸਿਰਫ 3 ਲੱਖ ਰੁਪਏ ਹੈ ਦੂਜੇ ਸੁਭਿਆਂ ਦੇ ਜਿਹੜੀ ਇਸ ਕੋਰਸ ਦੀ ਫੀਸ ਹੈ ਉਹ 5 ਤੋਂ 8 ਲੱਖ ਰੁਪਏ ਸੋ 4000 ਤੋਂ ਵੱਧ ਇੱਥੇ ਜਿਹੜੇ ਟ੍ਰੇਨਿੰਗ ਲੈ ਚੁੱਕੇ ਜਿਹੜੇ ਪਾਇਲਟ ਨੇ ਜਾਂ ਇੰਜੀਨੀਅਰ ਨੇ ਉਹ ਬਖ ਵਖ ਐਵੀਏਸ਼ਨ ਕੰਪਨੀਆਂ ਚ ਜਿਨੇ ਚ 에어 ਇੰਡੀਆ ਵੀ ਹੈ 에어 인디아 ਐਕਸਪ੍ਰੈਸ ਵੀ ਹੈ ਸਪਾਈਸ ਜੈਟ ਵੀ ਹੈ ਇੰਡੀਗੋ ਵੀ ਹੈ ਉਹਦੇ ਚ ਪਾਇਲਟ ਦੇ ਤੌਰ ਤੇ ਜਾਂ ਇੰਜੀਨੀਅਰ ਤੌਰ ਤੇ ਕੰਮ ਕਰ ਰਹੇ ਨੇ ਚਾਰਟਰਡ ਕੰਪਨੀਆਂ ਦੇ ਵਿੱਚ ਕੰਮ ਕਰ ਰਹੇ ਨੇ ਵੱਡੇ ਵੱਡੇ ਦੇਸ਼ ਦੀਆਂ ਨਾਮੀ ਚਾਰਟਰਡ ਕੰਪਨੀਆਂ ਦੇ ਵਿੱਚ ਸਾਡੇ ਇੱਥੋਂ ਦੇ ਟ੍ਰੇਨਿੰਗ ਬੱਚੇ ਮੈਂ ਵੀ ਜਦੋਂ ਜਾਂਦੇ ਹਾਂ ਪੂਰੇ ਦੇਸ਼ 'ਚ ਕਿਤੇ ਵੀ ਜਾਂਦੇ ਹਾਂ ਤਾਂ ਬਹੁਤ ਸਾਰੇ ਬੱਚੇ ਮਿਲਦੇ ਆ ਜਿਨ੍ਹਾਂ ਨੇ ਪਟਿਆਲੇ ਜਾਂ ਅਮਰਸਰ ਟ੍ਰੇਨਿੰਗ ਲਈ ਹੈ ਤੇ ਇਹਨੂੰ 1 ਆਫ ਦਾ ਬੈਸਟ ਰਣ ਪੱਖੋਂ ਵੀ ਕਾਲਜ ਵੀ ਅੱਛੇ ਨੇ ਲਿਵਿੰਗ ਸਟੈਂਡਰਡ ਵੀ ਅੱਛਾ ਹੈ ਇੱਥੇ ਜਿਹੜਾ ਸਟਾਫ ਹੈ ਇਨਸਟ੍ਰਕਟਰ ਨੇ ਉਹ ਵੀ ਆਉਣਾ ਪਸੰਦ ਕਰਦੇ ਨੇ ਕਿਉਂਕਿ ਪਟਿਆਲਾ ਜਿਹੜਾ ਇੱਕ ਹੈਰੀਟੇਜ ਸਿਟੀ ਹੈ ਇੱਥੇ ਸਕੂਲ ਬਹੁਤ ਅੱਛੇ ਨੇ ਕਾਲਜ ਹਰ ਕਿਸਮ ਦਾ ਕਾਲਜ ਹੈ ਫਿਜ਼ੀਕਲ ਕਾਲਜ ਹੈ ਐਨ ਆਈ ਐਸ ਹੈ ਮੈਡੀਕਲ ਕਾਲਜ ਹੈ ਇੱਥੇ ਕਮਰਸ ਦਾ ਵਿਕਰਮ ਕਾਲਜ ਕਮਰਸ ਹੈ ਤੇ ਮਹਿੰਦਰਾ ਕਾਲਜ ਹੈ ਪੰਜਾਬੀ ਯੂਨੀਵਰਸਿਟੀ ਹੈ ਸੋ ਹਰ ਕਿਸਮ ਦਾ ਜਿਹੜਾ এডਿਕੇਸ਼ਨ ਦਾ ਹੱਬ ਹੈ ਜਿਹੜਾ ਇਹ ਪਟਿਆਲਾ ਮੰਨਿਆ ਜਾਂਦਾ ਬਾਗਾਂ ਦਾ ਸ਼ਹਿਰ ਕਿਹਾ ਜਾਂਦਾ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਸਾਹਮਣੇ ਅੱਜ ਉਹ ਬੱਚੇ ਬੈਠੇ ਨੇ ਜਿਹੜੇ ਜਿਨ੍ਹਾਂ ਦੇ ਘਰ ਦੇ ਸ਼ਾਇਦ ਅੱਜ ਵੀ ਰੋਜ਼ੀ ਰੋਟੀ ਲਈ ਕੋਈ ਧਿਆੜੀ ਕਰਦੇ ਹੋਣਗੇ ਜਾਂ ਕੋਈ ਛੋਟਾ ਮੋਟਾ ਕੰਮਕਾਰ ਜਾਂ ਖੇਤੀ ਕਰਦੇ ਹੋਣਗੇ ਪਰ ਮੈਂ ਤੁਹਾਨੂੰ ਇਹ ਅੱਜੇ ਗੱਲ ਕਹਿਣੀ ਚਾਹੁੰਦਾ ਕਿ ਹਰ ਰੋਜ ਉਹ ਤੁਹਾਡੇ ਸੁਪਨਿਆਂ ਨਾਲ ਜਿਉਂਦੇ ਨੇ ਆਪਣੇ ਉਹਨਾਂ ਨੇ ਸ਼ੌਕ ਸ਼ਾਇਦ ਮਾਰ ਲਏ ਹੋਣਗੇ ਆਪਣੇ ਸ਼ੌਕ ਉਹਨਾਂ ਨੇ ਵਿੱਚ ਦੱਬ ਲਏ ਹੋਣਗੇ ਮਨ 'ਚ ਵੀ ਬੱਚਿਆਂ ਨੂੰ ਉਡਾਰੀਆਂ ਮਾਰਨ ਵਾਸਤੇ ਆਪਾਂ ਆਪਣੇ ਸ਼ੌਕ ਦੱਬ ਲੈਂਦੇ ਆ ਸੋ ਇਹ ਗੱਲ ਦਾ ਬਿਲਕੁਲ ਤੁਸੀਂ ਅਹਿਸਾਸ ਰੱਖਿਓ ਕਿ ਤੁਹਾਡੇ ਮਾਪਿਓ ਜਿਹੜੇ ਨੇ ਉਹ ਹਰ ਰੋਜ ਤੁਹਾਡੇ ਸੁਪਨਿਆਂ ਦੇ ਵਿੱਚ ਜਿਉਂਦੇ ਨੇ ਤੇ ਉਹਨਾਂ ਦੇ ਜਿਹ ਸੁਪਨੇ ਜਿਹਦੇ ਦਿਨ ਸাকার ਹੋ ਗਏ ਮੈਨੂੰ ਪਤਾ ਲੱਗਿਆ ਸੀਗਾ ਕਿ ਕੁਛ ਤਾਂ 20-25 ਘੰਟਿਆਂ ਦੀ ਟ੍ਰੇਨਿੰਗ ਹੀ ਰਹਿ ਗਈ ਬਸ ਉਸ ਤੋਂ ਬਾਅਦ ਉਹ ਉਡਾਰੀਆਂ ਜਿਹੜੀਆਂ ਉਹਨਾਂ ਦੀਆਂ ਅੰਬਰਾ ਚ ਹੋ ਜਾਣਗੀਆਂ ਤੇ ਉਹ 20-25 ਘੰਟੇ ਉਹਨਾਂ ਲਈ ਮਾਪਿਆਂ ਲਈ ਬਹੁਤ ਸਮਝ ਲਓ ਔਖੇ ਹੋ ਜਾਂਦੇ ਨੇ ਕੱਢਣੇ ਕਿ ਕਦੋਂ ਸਾਡਾ ਬੱਚਾ ਜਿਹੜਾ ਉਹ ਕਿਸੇ ਕੰਪਨੀ ਚ ਕੰਮ ਕਰਕੇ ਜਿੰਨੀ ਹਿਸਾਬੀਆਂ ਨੇ ਜਿੰਨੇ ਜਦ 1 ਕੇ ਗੁਜ਼ਾਰੇ ਕਰਕੇ ਜਾਂ ਰਿਸ਼ਤੇਦਾਰਾਂ ਦੀ ਹੈਲਪ ਨਾਲ ਦੋਸਤਾਂ ਮਿੱਤਰਾਂ ਦੀ ਹੈਲਪ ਨਾਲ ਕੋਈ ਪੜਾਈਆਂ ਪੂਰੀਆਂ ਕੀਤੀਆਂ ਨੇ ਉਹ ਜਲਦੀ ਕਮਾਉਣ ਲੱਗੇ ਤਾਂ ਫਿਰ ਘਰ ਜਿਹੜਾ ਕਬੀਲਦਾਰੀ ਜਿਹੜੀ ਆ ਉਹ ਲਈ ਤੇ ਆਵੇ ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਜਿੰਨੇ ਵੀ ਚਿੱਟੀ ਵਰਦੀ ਵਾਲੇ ਸਾਡੇ ਅਪਕਮਿੰਗ ਪਾਇਲਟ ਬੈਠੇ ਨੇ ਬਿਹਾਰ ਤੋਂ ਵੀ ਇੱਕ ਬੱਚਾ ਮਿਲਿਆ ਔਰ ਉਹਨੇ ਕਿਹਾ ਕਿ ਇੱਥੇ ਟ੍ਰੇਨਿੰਗ ਛੇਤੀ ਹੋ ਜਾਂਦੀ ਹੈ ਤੇ ਫਸਿਲਤੀਆਂ ਛੀਆਂ ਨੇ ਹਿਮਾਚਲ ਤੋਂ ਬੱਚੇ ਇੱਥੇ ਪੜਦੇ ਨੇ ਰਾਜਸਥਾਨ ਤੋਂ ਜਿਸ ਤਰ੍ਹਾਂ ਦੱਸਿਆ ਗਿਆ ਕਿ ਰਾਜਸਥਾਨ ਤੋਂ ਵੀ ਸਟੂਡੈਂਟ ਇੱਥੇ ਆਉਂਦੇ ਨੇ ਕਿਉਂਕਿ ਇਹ ਨਾਮੀ ਕਲੱਬ ਹੈ ਪਹਿਲਾਂ ਥੋੜਾ ਜਿਹਾ ਇਗਨੋਰ ਕਰਤਾ ਸੀ ਪੁਰਾਣੀਆਂ ਸਰਕਾਰਾਂ ਨੇ ਪਰ ਅਸੀਂ ਚਾਹੁੰਦੇ ਆ ਕਿ ਸਾਡੇ ਕੱਲ ਮਿੰਨੀ ਬੱਸਾਂ ਨੇ ਪਰਮਟ ਦੇ ਰਿਆ ਸੀ ਅੱਜ ਜਹਾਜ਼ਾਂ ਦੇ ਪਰਮਟਾਂ ਵਾਲਿਆਂ ਨਾਲ ਗੱਲ ਕਰ ਰਹੇ ਆ ਸੋ ਸਾਡਾ ਜਿਹੜਾ ਸਰਕਾਰ ਦੀ ਜਿਹੜੀ ਸੋਚ ਹੈ ਉਹ ਇਹ ਹੈ ਕਿ ਅਸੀਂ ਜੌਬ ਸੀਕਰਸ ਨਹੀਂ ਜੌਬ ਪ੍ਰੋਵਾਈਡਰਸ ਬਣਾਉਣਾ ਚਾਹੁੰਦੇ ਆ ਸਾਰੇ ਸਟੂਡੈਂਟਸ ਨੂੰ ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਸੋ ਸੋਨਾਲੀ ਜੀ ਬੜਾ ਅੱਛਾ ਕੰਮ ਕਰ ਰਹੇ ਨੇ ਇਵੇਸ਼ਨ ਦੇ ਵਿੱਚ ਜਦੋਂ ਦੇ ਆਏ ਨੇ ਕਾਫੀ ਸੁਧਾਰ ਸਾਡੇ ਕੋਲ ਇੱਥੇ ਪ੍ਰਾਈਵੇਟ ਵਾਸਤੇ ਵੀ ਆਫਰ ਆਈ ਸੀਗੀ ਹਾਈਦਰਾਬਾਦੀ ਕੰਪਨੀ ਉਹ ਕਹਿੰਦੇ ਸਾਨੂੰ ਪ੍ਰਾਈਵੇਟ ਵਾਸਤੇ ਸਾਨੂੰ ਇੱਥੇ ਦੇ ਦਿਓ ਅਸੀਂ ਕਿਹਾ ਵੀ ਤੁਸੀਂ ਜਿਹੜਾ ਫੀਸਾਂ ਵਧ ਰੱਖਣੀਆਂ ਨੇ ਤੁਹਾਡੇ ਕੋਲ ਪੈਸਾ ਜਾਦੇ ਆ ਤੁਸੀਂ ਸਾਡੇ ਇੰਸਟ੍ਰਕਟਰ ਨੂੰ ਪੈਸੇ ਬਾਅਦ ਦੇ ਕੇ ਤੁਸੀਂ ਸਾਡੇ ਸਾਰੇ ਪਟਕੇ ਲੈ ਜਾਓਗੇ ਤੁਸੀਂ ਸਾਡੇ ਅਸੀਂ ਕਹਿੰਦੇ ਸਾਡਾ ਸਰਕਾਰੀ ਤੁਸੀਂ ਖਤਮ ਨਹੀਂ ਕਰ ਦੋਗੇ ਹਾਂ ਹੌਲੀ ਹੌਲੀ ਤੁਸੀਂ ਸਾਨੂੰ ਗ੍ਰੈਬ ਕਰ ਲਓਗੇ ਤੁਸੀਂ ਅਸੀਂ ਕਹਿੰਦੇ ਨਹੀਂ ਅਸੀਂ ਆਪਦੇ ਵਾਲੇ ਨੂੰ ਹੀ ਠੀਕ ਕਰ ਲਾਂਗੇ ਅਸੀਂ ਉਹ ਇਹਦੇ ਵਿੱਚ ਹੀ ਹੋਰ ਪੈਸੇ ਲਾ ਦਾਂਗੇ ਅਸੀਂ ਆਪਣੇ ਇੰਸਟ੍ਰਕਟਰ ਨੂੰ ਹੋਰ ਜ਼ਿਆਦਾ ਫੈਸਿਲਿਟੀਆਂ ਦੇ ਦਾਂਗੇ ਪਰ ਅਸੀਂ ਰੱਖਣਾ ਇਹਨੂੰ ਜਿਹੜਾ ਪੰਜਾਬ ਸਰਕਾਰ ਦੇ ਕੰਟਰੋਲ 'ਚ ਹੀ ਹੈ ਤਾਂ ਕਿ ਆਮ ਕਰਾਂ ਦੇ ਬੱਚਿਆਂ ਨੂੰ ਮੌਕਾ ਮਿਲਦਾ ਰਹੇ ਤੇ ਅੱਜ ਦਾ ਇਸ ਤਰ੍ਹਾਂ ਦਾ ਪਹਿਲਾਂ ਤਾਂ ਕਦੇ ਫੰਕਸ਼ਨ ਹੋਇਆ ਨਹੀਂ ਇੱਥੇ ਕਹਿੰਦਾ ਮੈਂ ਵੀ ਕਿਉਂਕਿ ਮੇਰਾ ਪਿੰਡ ਇੱਥੋਂ 17 ਕਿਲੋਮੀਟਰ ਹੀ ਹੈ ਤੇ ਮੈਂ ਜਦੋਂ ਛੋਟਾ ਹੁੰਦਾ ਸੀਗਾ ਤਾਂ ਮੇਰਾ ਆਪਰੇਸ਼ਨ ਹੋਇਆ ਸੀ ਗੱਲ ਦਾ ਰੇਂਦਰ ਹਸਪੀਟਲ ਪਟਿਆਲਾ ਚ 5-6 ਸਾਲ ਦਾ ਸੀ ਮੈਂ ਜਦੋਂ ਇਹ ਪ੍ਰੇਸ਼ਵਸ ਉਸ ਤੋਂ ਬਾਅਦ ਫਿਰ ਆਉਂਦੇ ਰਹੇ ਆ ਦਵਾਈ ਵਗੈਰਾ ਲੈਣ ਪਟਿਆਲੇ ਤਾਂ ਉਸ ਤੋਂ ਬਾਅਦ ਫਿਰ ਯੂਨੀਵਰਸਿਟੀ ਕਿਉਂਕਿ ਕਾਲਜ ਸਾਡਾ ਸੁਨਾਮ ਕਾਲਜ ਯੂਨੀਵਰਸਿਟੀ ਦੇ ਅੰਡਰ ਆਉਂਦਾ ਸੀ ਇੱਥੇ ਕੋਈ ਨਾ ਕੋਈ ਕੰਮ ਜਾਂ ਕੋਈ ਕਿਸੇ ਕੰਪੀਟੀਸ਼ਨ ਜਿਸ ਨਾਲ ਲੈਂਦੀ ਆਉਂਦੇ ਰਿਹਾ ਆ ਰੋਡ ਆ ਮੈਨ ਇਹ ਤਾਂ ਬਾਅਦ ਚ ਬਣਿਆ ਹੁਣ ਬਣਿਆ ਤਾਂ ਬਾਈਪਾਸ ਤਾਂ ਜਿਹੜਾ ਪਿੱਛੇ ਐ ਇੱਥੋਂ ਹੀ ਲੰਘਦੇ ਹੁੰਦੇ ਸੀ ਜਾਣ ਕੇ ਅਸੀਂ ਪਵਾਨੀਗੜ ਤੋਂ ਬੱਸ ਚੜਨੀ ਜਾਂ ਸੁਨਾਮ ਤੋਂ ਇਧਰਲੇ ਪਾਸੇ ਵਾਲੇ ਤੱਕੀ ਵਾਲੀ ਸੀਟ ਸੀਸੀ ਵਾਲੀ ਲੱਭਣੀ ਵੀ ਉੱਥੇ ਜਹਾਜ ਦੇਖਾਂਗੇ ਇੱਥੇ ਜੇ ਆ ਕੇ ਥੋੜੇ ਬੱਸ ਵੀ ਹੋੜੀ ਹੋ ਜਾਂਦੀ ਇਹਨਾਂ ਦੇ ਮਿਲਟਰੀ ਦੇ ਨਾਕੇ ਲੱਗੇ ਹੋਏ ਨੇ ਤਾਂ ਇੱਥੋਂ ਥੋੜਾ ਜਿਹਾ ਦੇਖਦੇ ਹੁੰਦੇ ਸੀ ਆਹ ਥੋੜਾ ਜਿਹਾ ਦਿਖਦਾ ਹੁੰਦਾ ਸੀ ਜਹਾਜ਼ ਵੀ ਸੰਤਈ ਸੀ ਡੇ ਡੇ ਕੀ ਹੁੰਦੇ ਬੱਸ ਆ ਜਿਹੜੇ ਖੜੇ ਨੇ ਬੱਜ ਪਤਾ ਲੱਗੇ ਡੇ ਡੇ ਦੇ ਵਿੱਚ ਵਿੱਚ ਉਹਨਾਂ ਦੇ ਵਿੱਚ ਵੀ ਚਲੇ ਜਾਂਦੇ ਜਦੋਂ ਵੱਡੇ ਜਹਾਜ਼ ਦੇਖੇ 3 3 787 777 ਬੋਇੰਗ ਕਲਾਸ ਦੇ ਜਹਾਜ਼ Airbus ਦੇ ਸੋ ਹੌਲੀ-ਹੌਲੀ ਜਦੋਂ ਤੁਸੀਂ ਆਉਂਦੇ ਹੋ ਕਿਸੇ ਫੀਲਡ ਦੇ ਵਿੱਚ ਐਂਟਰ ਕਰਦੇ ਹੋ ਫਿਰ ਤੁਹਾਨੂੰ ਉਹਦੇ ਪੌਦੀ ਮਹਿਮਿਆ ਦਾ ਪਤਾ ਲੱਗਦਾ ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਪੰਜਾਬ ਦੇ ਬਹੁਤ ਸਾਰੇ ਬੱਚੇ ਪਿੰਡਾਂ ਦੇ ਇੱਥੇ ਇਸ ਵਕਤ ਟ੍ਰੇਨਿੰਗ ਲੈ ਰਹੇ ਨੇ ਤੇ ਅੱਜ ਆ ਮੀਡੀਆ ਰਾਹੀਂ ਇਹ ਗੱਲਾਂ ਬਾਹਰ ਜਾਣਗੀਆਂ ਤਾਂ ਹੋਰ ਬਹੁਤ ਸਾਰੇ ਮਾਪਿਆਂ ਨੂੰ ਤੇ ਬੱਚਿਆਂ ਨੂੰ ਉਤਸੁਕਤਾ ਹੋਊਗੀ ਕਿ ਅਸੀਂ ਵੀ ਇੱਥੇ ਪੜ੍ਹਨਾ ਚਾਹੁੰਦੇ ਹਾਂ ਤੇ ਇਹਦੇ ਬਾਰੇ ਸਾਰਾ ਕੁਝ ਵੈਬਸਾਈਟ ਤੇ ਪਤਾ ਹੈ ਜੇ ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ ਜਿੰਨੇ ਵੀ ਇੱਥੇ ਚਾਹੇ ਉਹ ਸਟੂਡੈਂਟਸ ਨੇ ਚਾਹੇ ਜਿੰਨੇ ਵੀ ਆਏ ਹੋਏ ਨੇ ਅਫੀਸਰ ਸਹਿਬਾਨ ਜਾਂ ਜਿੰਨੇ ਵੀ ਪੁਲਿਸ ਦੇ ਮਲਾਜਮ ਨੇ ਕਿ ਜੇ ਤੁਹਾਨੂੰ ਕੋਈ ਪੁੱਛੇ ਕਿ ਇਹ ਕਿਵੇਂ ਕਰੀਦਾ ਹੁੰਦਾ ਜੀ ਪਲੀਜ਼ ਜ਼ਰੂਰ ਦੱਸ ਦਿਓ ਜਿੰਨਾਕ ਤੁਹਾਨੂੰ ਨੌਲੇਜ ਹੈ ਜਿਆ ਇੱਥੇ ਭੇਜ ਦਿਓ ਜਾਂ ਪੰਜਾਬ ਗਵਰਨਮੈਂਟ ਦੇ ਕਿਸੇ ਆਫਿਸ 'ਚ ਭੇਜ ਦਿਓ ਬੀਸੀ ਸਾਹਿਬ ਕੋਲ ਭੇਜ ਦਿਓ ਤੇ ਉਹ ਅੱਗੇ ਗਾਈਡ ਕਰ ਦੇਣਗੇ ਕਿ ਇੱਥੇ ਆਉਣ ਵਾਸਤੇ ਕਿਹੜਾ ਫਾਰਮ ਭਰਨਾ ਪੈਂਦਾ ਹੈ ਕਿੰਨੀ ਫੀਸ ਲੱਗਦੀ ਹੈ ਪਰ ਮਹੀਨਤ ਕਿੰਨਾ ਹੁੰਦਾ ਹੈ ਤੇ ਕੀ ਕੀ ਸਰਕਾਰ ਦੀਆਂ ਜਿਹੜੀਆਂ ਸਹੂਲਤਾਂ ਨੇ ਉਹ ਸਾਰੀਆਂ ਤੁਸੀਂ ਪਲੀਜ਼ ਦੱਸ ਦਿਓ ਤੁਸੀਂ ਵੀ ਤੁਹਾਡੇ ਤਾਂ ਆਉਣ ਲੱਗੇ ਹੋਣੇ ਗਾਂਢੀ ਕਿਉਂਕਿ ਜਦੋਂ ਵੀ ਕੋਈ ਸਕਸੈਸਫੁਲ ਹੋ ਜਾਂਦਾ ਹੈ ਤਾਂ ਇਹ ਦੁਆਲੇ ਘਰਾਂ ਵਾਲੇ ਜਿਹੜੇ ਨੇ ਉਹ ਆਉਂਦੇ ਨੇ ਕਿ ਜੀ ਤੁਸੀਂ ਕਿਹੜੀ ਕਿਹੜੇ ਪੇਪਰ ਦਿੱਤੇ ਸੀਗੇ ਜਿਹੜਾ ਅਸੀਂ ਵੀ ਆਪਣੇ ਬੱਚੇ ਨੂੰ ਇਹੀ ਪੇਪਰ ਦਿਵਾਣਾ ਚਾਹੁੰਦੇ ਆ ਤੇ ਪਾਇਲਟ ਬਣਾਉਣਾ ਚਾਹੁੰਦੇ ਆ ਤੇ ਮੈਨੂੰ ਖੁਸ਼ੀ ਹੈ ਕਿ ਪੰਜਾਬ ਦੇ ਪਿੰਡਾਂ ਦੇ ਬੱਚੇ ਜਿਹੜੇ ਨੇ ਉਹ ਅੱਗੇ ਜਾ ਰਹੇ ਨੇ ਅੱਗੇ ਵਧ ਰਹੇ ਨੇ ਮੇਰਾ ਬਤੌਰ ਇੱਕ ਮੁੱਖ ਮੰਤਰੀ ਦੇ ਤੌਰ ਤੇ ਮੇਰਾ ਵੀ ਦਿਲ ਬਹੁਤ ਖੁਸ਼ ਹੁੰਦਾ ਹੈ ਕਿ ਪਰਿਵਾਰ ਜਿਹੜਾ ਸਾਡਾ ਉਹ ਤਰੱਕੀਆਂ ਕਰ ਰਿਹਾ ਤੁਸੀਂ ਸਾਡੇ ਪੰਜਾਬ ਦੇ ਪਰਿਵਾਰ ਦੇ ਮੈਂਬਰ ਹੋ ਚਾਹੇ ਹਿਮਾਚਲ ਤੋਂ ਆਇਓ ਕੁਝ ਕੁਝ ਬਿਹਾਰ ਤੇ ਦੋ ਦੋ ਇੱਕ ਦੋ ਬਿਹਾਰ ਤੋਂ ਨੇ ਕੱਲੇ ਹੀ ਬਿਹਾਰ ਤੋਂ ਇੱਕੋ ਹੀ ਹੈ ਬਿਹਾਰ ਤੋਂ ਤੇ ਤੋ ਆਓ ਇੱਥੇ ਆ ਕੇ ਟ੍ਰੇਨਿੰਗ ਲਓ ਤੇ ਤਾਂ ਕਿ ਅਸੀਂ ਦੁਨੀਆ ਦੇ ਵਿੱਚ ਸਾਡੇ ਬੱਚੇ ਜਿਹੜੇ ਨੇ ਉਡਾਰੀਆਂ ਮਾਰਨਗੇ ਜਦੋਂ ਤਾਂ ਜਾ ਕੇ ਦੱਸਣਗੇ ਕਿੱਥੇ ਟ੍ਰੇਨਿੰਗ ਹੋਈ ਹੈ ਪਟਿਆਲੇ ਦਾ ਨਾਮ ਆਊਗਾ ਪੰਜਾਬ ਦਾ ਨਾਮ ਆਊਗਾ ਪੰਜਾਬੀਆਂ ਦੀ ਹਸਪੀਟੈਲਟੀ ਮੇਜ਼ਬਾਨੀ ਪੂਰੀ ਦੁਨੀਆ 'ਚ ਮਸ਼ਹੂਰ ਹੈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਸਾਰੇ ਅਫਸਰਾਂ ਨੂੰ ਬਹੁਤ ਬਹੁਤ ਵਾਰਕਾਂ ਤੇ ਮੈਂ ਅੱਜ ਦਾ ਪ੍ਰੋਗਰਾਮ ਦਾ ਨਾਮ ਵੀ ਅੰਬਰਾਂ ਦੀ ਉਡਾਰੀ ਹੈ ਤੇ ਮੈਂ ਤੁਹਾਨੂੰ ਵੀ ਇਹੀ ਕਹਿਣਾ ਚਾਹੁੰਦਾ ਕਿ ਉਡਾਰੀਆਂ ਜਿਹੜੀਆਂ ਨੇ ਉਹ ਅੰਬਰਾਂ 'ਚ ਜ਼ਰੂਰ ਲਾਓ ਕਰਨਾਲ ਨਾਲ ਧਰਤੀ ਤੇ ਨਾਲ ਸੰਪਰਕ ਜਰੂਰ ਰੱਖਿਓ ਆਪਣੀਆਂ ਜੜਾਂ ਨਾਲ ਵੀ ਜੁੜੇ ਰਹੋ ਕਿਉਂਕਿ ਰਨਵੇ ਜਿਹੜਾ ਨਾ ਉਹ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ ਸਿਰਫ ਮੌਕਾ ਦਿੰਦਾ ਉੱਡਣ ਦਾ ਤੇ ਅੱਗੇ ਦਾ ਜਹਾਜ਼ ਦੇ ਇੰਜਨਾਂ ਤੇ ਡਿਪੈਂਡ ਕਰਦਾ ਉਹ ਕਿੱਥੇ ਤੱਕ ਜਾਂਦਾ ਹੈ ਪਰ ਜਹਾਜ਼ ਰਨਵੇ ਤੋਂ ਉੱਚਾ ਹੋ ਜਾਂਦਾ ਤਾਂ ਫਿਰ ਉਹ ਇਹ ਨਾ ਸੋਚੇ ਕਿ ਮੈਂ ਰਨਵੇ ਤੋਂ ਵੱਡਾ ਹੋ ਗਿਆ ਉਤਰਨਾ ਵੀ ਹੁੰਦਾ ਹੈ ਸੋ ਇਸ ਕਰਕੇ ਪਰਪੀ ਨਾਲ ਜੁੜੇ ਰਹਿਣਾ ਆਪਣੇ ਕਲਚਰ ਨਾਲ ਆਪਣੇ ਵਿਰਸੇ ਨਾਲ ਆਪਣੇ ਪਿੰਡਾਂ ਨਾਲ ਆਪਣੇ ਲੋਕਾਂ ਨਾਲ ਜੁੜੇ ਰਹਿਣਾ ਜਿੰਨੀ ਮਰਜ਼ੀ ਤਰੱਕੀ ਕਰੋ ਬਹੁਤ ਬਹੁਤ ਤੁਹਾਨੂੰ ਬਧਾਈਆਂ ਬਹੁਤ ਬਹੁਤ ਮੁਬਾਰਕਾਂ ਔਰ ਜਦੋਂ ਤੁਹਾਡੇ ਹੁਣ ਅੱਗੇ ਜਾ ਕੇ ਪਲੇਸਮੈਂਟ ਹੋਊਗੀ ਕਿਤਨਾ ਕਿਤੇ ਆਪਾਂ ਮਿਲਾਂਗੇ ਲੋਕੋ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ